ਹਰਜਿੰਦਰ ਸਿੰਘ ਧਾਮੀ ਹੈ, ਇੱਕ ਕਹਾਵਤ ਹੁੰਦੀ ਹੈ ਨਾ ਵੀ ਇਹ ਥੁੱਕ ਕੇ ਚੱਟਣਾ, ਹੁਣ ਤਾਂ ਇਹ ਥੁੱਕ ਕੇ ਚੱਟਣ ਤੋਂ ਵੀ ਮੈਨੂੰ ਕਿਸੇ ਮੇਰੇ ਦੋਸਤ ਨੇ ਕਿਹਾ ਕਿ ਹੁਣ ਤਾਂ ਇਹ ਜੇ ਸੁਖਬੀਰ ਬਾਦਲ ਨੇ ਕਹਿਤਾ ਥੁੱਕ ਕੇ ਚੱਟਣਾ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਇਹ ਤਾਂ ਕਿਸੇ ਦਾ ਸਿਣਕਿਆ ਹੋਇਆ ਵੀ ਚੱਟ ਸਕਦਾ। ਉੱਡਦੀ ਜਿਹੀ ਖਬਰ ਆਈ ਸੀ ਕਿ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੂੰ ਕਿ ਤੁਸੀਂ ਆ ਕੇ ਆਪਣੀ ਪ੍ਰਧਾਨਗੀ ਸੰਭਾਲੋ। ਕਿਉਂ ਭਾਈ, ਕਿਉਂ? ਤੁਸੀਂ ਅਰਦਾਸ ਕੀਤੀ ਆ ਪੰਜ ਮੈਂਬਰੀ ਕਮੇਟੀ ਨੇ, ਤੁਸੀਂ ਆਪਦਾ ਮੁਖੀ ਧਾਮੀ ਨੂੰ ਕਿਉਂ ਬਣਾਓਗੇ? ਉਸ ਧਾਮੀ ਨੂੰ ਬਣਾਓਗੇ ਜਿਹਨੇ ਪਹਿਲਾਂ ਤੁਹਾਡੇ ਨਾਲ ਗੱਦਾਰੀ ਕੀਤੀ ਹੈ। ਜਥੇਦਾਰੀ ਤਾਂ ਵਾਪਸ ਆ ਜਾਊਗੀ, ਧਾਮੀ ਨੇ ਕਹਿਤਾ, ਅੰਤਰਿਮ ਕਮੇਟੀ ਨੇ ਕਹਿਤਾ ਜਥੇਦਾਰ ਬਣ ਜਾਣਗੇ, ਪਰ ਜੋ ਇਹਨਾਂ ਦੀ ਬੇਇੱਜ਼ਤੀ ਹੋਈ ਹੈ, ਜੋ ਦੁੱਕੀਆਂ ਤਿੱਕੀਆਂ ਨੇ ਅੰਤਰਿਮ ਕਮੇਟੀ ਵਾਲਿਆਂ ਨੇ ਇਹਨਾਂ ਨੂੰ ਅਪਮਾਨਿਤ ਕੀਤਾ, ਉਹ ਕਿਵੇਂ ਵਾਪਸ ਆਊਗਾ? ਉਹ ਨਹੀਂ ਆ ਸਕਦਾ। ਹੋ ਸਕਦਾ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਮੰਨ ਜਾਣ, ਅੰਤਰਿਮ ਕਮੇਟੀ ਤੋਂ ਨੱਕ ਨਾਲ ਲਕੀਰਾਂ ਕਢਾਈਆਂ ਜਾਣ ਪਹਿਲਾਂ, ਫੇਰ ਜਾ ਕੇ ਗੱਲ ਸਿਰੇ ਚੜ੍ਹ ਸਕਦੀ ਹੈ। ਦੂਜੀ ਗੱਲ ਇਹ, ਤੁਸੀਂ ਕਹਿ ਤਾਂ ਦਿੱਤਾ ਬਲਵਿੰਦਰ ਸਿੰਘ ਭੁੱਲਰ ਨੂੰ ਏਕਤਾ ਲਈ ਤਿਆਰ ਹੋ, ਉਹ ਤਾਂ ਮਿੰਨਤਾਂ ਕਰਦੇ ਫਿਰਦੇ ਨੇ, ਉਹ ਤਾਂ ਗੰਦ ਪਾਉਣ ਨੂੰ ਆਉਣ ਨੂੰ ਤਿਆਰ ਨੇ ਸਾਰੇ। ਪੰਜ ਮੈਂਬਰੀ ਕਮੇਟੀ ਦੇ ਰਾਹ ਵਿੱਚ ਹੁਣ ਕੰਡੇ ਨਹੀਂ ਬੀਜਣਗੇ ਇਹ। ਜਿਹੜਾ ਨਾ ਇਜ਼ਰਾਈਲ ਵਾਲੀਆਂ ਫੌਜਾਂ ਦੇ ਰਾਹ 'ਚ ਗਾਜ਼ਾ ਵਾਲਿਆਂ ਨੇ, ਫਲਸਤੀਨੀਆਂ ਨੇ ਮਾਈਨਾਂ ਵਿਛਾਈਆਂ ਸੀਆਂ, ਇਹ ਤੁਹਾਡੇ ਰਾਹ ਵਿੱਚੋਂ ਮਾਈਨਾਂ ਵਿਛਾਉਣਗੇ, ਕਿਉਂਕਿ ਇਹਨਾਂ ਨੂੰ ਸੁੱਝ ਕੁਛ ਨਹੀਂ ਰਿਹਾ, ਇਹ ਕੋਈ ਵੀ ਘਟੀਆ ਤੋਂ ਘਟੀਆ ਹਰਕਤ ਕਰ ਸਕਦੇ ਨੇ। ਦੁਨੀਆ ਦੇ ਹਰ ਦੇਸ਼ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਪੰਜ ਮੈਂਬਰੀ ਕਮੇਟੀ ਸਿੱਖ ਪੰਥ ਲਈ ਬਹੁਤ ਹੀ ਸਤਿਕਾਰਯੋਗ ਕਮੇਟੀ ਹੈ, ਕਿਉਂਕਿ ਇਸ ਕਮੇਟੀ ਨੇ ਸ਼੍ਰੀ akaltakthsahib ਦੇ ਹਰ ਹੁਕਮ ਤੇ ਫੁੱਲ ਚੜ੍ਹਾਏ ਹਨ। ਇਸ ਦਾ ਇਹੀ ਕਾਰਨ ਸੀ ਕਿ ਸਿੱਖ ਪੰਥ ਹਜ਼ਾਰਾਂ ਦੀ ਗਿਣਤੀ ਵਿੱਚ ਸ਼੍ਰੀ akaltakthsahib ਤੇ ਜਾ ਹਾਜ਼ਰ ਹੋਇਆ, ਜਿਸ ਤੇ ਜਲਾਉ ਨੂੰ ਵੇਖ ਕੇ ਅਕਾਲ ਤਖਤ ਦੇ ਭਗੌੜਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਸ ਤੋਂ ਬਚਣ ਲਈ ਫਿਰ ਭਗੌੜਿਆਂ ਨੂੰ ਧਾਮੀ ਤੋਂ ਬਿਨਾਂ ਕੋਈ ਹੋਰ ਐਸਾ ਸ਼ਖਸ ਨਜ਼ਰ ਨਹੀਂ ਆਇਆ ਜੋ ਕਿ ਇਹਨਾਂ ਦੀ ਦਲਾਲੀ ਕਰ ਸਕੇ। ਸੁਖਬੀਰ ਬਾਦਲ ਨੇ ਲਪੇਟਿਆ ਪਟਕਾ, ਬਾਂਹ ਪਾਈ ਟੁੱਟੀ ਹੋਈ ਬਾਂਹ ਪਾਈ ਗਾਤਰੇ ਤੇ ਪਹੁੰਚ ਗਿਆ ਹੁਸ਼ਿਆਰਪੁਰ ਹਰਜਿੰਦਰ ਸਿੰਘ ਧਾਮੀ ਦੇ ਘਰ। ਜਾ ਕੇ ਜਦੋਂ ਕਿਹਾ ਕਿ ਤੁਸੀਂ ਆਪਣਾ ਅਸਤੀਫਾ ਲਓ, ਹਰਜਿੰਦਰ ਸਿੰਘ ਧਾਮੀ ਨੇ ਵੀ ਫਿਰ ਕੱਢ ਲਿਆ ਉਹ ਗੁੱਬ ਗੁਭਾਟ ਜਿਹੜਾ ਉਹ ਆਪਣੇ ਸੀਨੇ 'ਚ ਦਬਾਈ ਬੈਠਾ ਸੀ। ਸੁਖਬੀਰ ਨੂੰ ਸਿੱਧਾ ਹੀ ਕਹਿਤਾ ਕਿ ਤੇਰਾ ਚਮਲਾਇਆ ਹੋਇਆ ਦਲਜੀਤ cheema ਮੇਰੇ ਬਾਰੇ ਉਹਨੇ ਇੰਨਾ ਬਕਵਾਸ ਕੀਤਾ, ਤਾਂ ਸੁਣ ਲੈ ਕੀ ਕਿਹਾ ਉਹਨੇ।
ਸੁਖਬੀਰ ਸਿੰਘ ਬਾਦਲ ਨੂੰ ਪਤਾ ਤਾਂ ਸੀ ਕਿ ਉਹਨੇ ਕੀ ਬਕਵਾਸ ਕੀਤਾ ਹੈ, ਪਰ ਆਪਣੇ ਹਾਵ ਭਾਵ ਨਾ ਸ਼ੋਅ ਕਰਦਾ ਹੋਇਆ ਉਹਨੇ ਕਿਹਾ ਕਿ ਧਾਮੀ ਸਾਹਿਬ, ਅੱਜ ਤੋਂ ਬਾਅਦ cheema ਤੁਹਾਡੇ ਬਾਰੇ ਨਹੀਂ ਬੋਲੂਗਾ, ਤੁਸੀਂ ਉੱਨੀ ਕਰੋ ਇੱਕੀ ਕਰੋ, ਪਰ ਆਪ ਪੰਜ ਮੈਂਬਰੀ ਕਮੇਟੀ ਵਾਲਿਆਂ ਤੋਂ ਖਹਿੜਾ ਛਡਾਓ। ਪਤਾ ਨਹੀਂ ਇਹਨਾਂ ਕੋਲੇ ਕੀ ਗਿੱਦੜ ਸਿੰਗੀ ਹੈ, ਉਹ ਸਾਰੀ ਕੌਮ ਹੀ ਇਹਨਾਂ ਦੇ ਮਗਰ ਲੱਗ ਤੁਰੀ। ਧਾਮੀ ਸਾਹਿਬ ਸੋਚੋ, ਤੁਸੀਂ ਵੇਲੇ ਕੁਵੇਲੇ ਸਾਡੇ ਕੰਮ ਆਉਣ ਵਾਲੇ ਹੋ। ਧਾਮੀ ਨੇ ਸਿੱਧਾ ਹੀ ਕਹਿਤਾ ਕਿ ਮੈਂ ਤੁਹਾਡਾ ਕੰਮ ਤਾਂ ਕਰ ਦੂੰਗਾ, ਪਰ ਮੈਨੂੰ ਨਾ ਕੋਈ ਰੋਕੇ ਤੇ ਨਾ ਕੋਈ ਟੋਕੇ। ਸਾਡੇ ਦਰਸ਼ਕਾਂ ਨੂੰ ਤਾਂ ਇਹ ਪਹਿਲਾਂ ਹੀ ਪਤਾ ਹੈ, ਕਿਉਂਕਿ ਅਸੀਂ ਪਹਿਲੀਆਂ ਜੋ ਵੀਡੀਓਜ਼ ਚਲਾਈਆਂ ਸਨ ਉਹਨਾਂ ਵਿੱਚ ਇਹ ਕਿਹਾ ਗਿਆ ਕਿ ਹਰਜਿੰਦਰ ਸਿੰਘ ਧਾਮੀ ਨੇ ਥੁੱਕ ਕੇ ਚੱਟਣ ਵਿੱਚ ਪੀ ਐਚ ਡੀ ਕੀਤੀ ਹੋਈ ਹੈ, ਕਿਉਂਕਿ ਕਿੰਨੇ ਵਾਰ ਇਹਨੇ ਥੁੱਕ ਕੇ ਚੱਟਿਆ, ਕਿੰਨੇ ਵਾਰ ਮੀਟਿੰਗਾਂ ਰੱਖੀਆਂ ਫਿਰ ਕੈਂਸਲ ਕੀਤੀਆਂ, ਫਿਰ ਰੱਖੀਆਂ ਫਿਰ ਕੈਂਸਲ ਕੀਤੀਆਂ। ਇਹਨੇ ਪੀ ਐਚ ਡੀ ਕੀਤੀ ਹੋਈ ਹੈ। ਇਹ ਦਲਾਲ ਕਿਸਮ ਦਾ ਬੰਦਾ ਹੈ। ਦਲਾਲ ਨਹੀਂ ਹੁੰਦੇ ਸੌਦਾ ਕਰਾਉਣ ਵਾਲੇ, ਉਹ ਉਹ ਕਿਸਮ ਦਾ ਬੰਦਾ ਹੈ। ਇਹਨੂੰ ਇਹ ਵੀ ਪਤਾ ਹੈ ਕਿ ਜੋ ਅਠਾਈ ਮਾਰਚ ਨੂੰ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਆ ਰਿਹਾ ਹੈ, ਉਹਦੇ ਅੱਗੇ ਕੀ ਚੁਣੌਤੀ ਹੈ? ਉਹਦੇ ਅੱਗੇ ਚੁਣੌਤੀ ਹੈ ਦਮਦਮੀ ਟਕਸਾਲ ਵਾਲਾ ਬਾਬਾ ਧੁੰਮਾ। ਧੁੰਮੇ ਤੇ ਧਾਮੀ ਦੀ ਇੱਕ ਮੀਟਿੰਗ ਹੋ ਚੁੱਕੀ ਹੈ, ਜਿਹਦੇ ਵਿੱਚ ਧੁੰਮਾ ਸਾਹਿਬ ਨੇ, ਬਾਬਾ ਧੁੰਮੇ ਨੇ ਇਹ ਕਿਹਾ ਕਿ ਜੋ ਜਥੇਦਾਰ ਤੇਰੀ ਅੰਤਰਿੰਗ ਕਮੇਟੀ ਨੇ ਹਟਾਏ ਨੇ ਤੇ ਨਵੇਂ ਨਿਯੁਕਤ ਕੀਤੇ ਨੇ, ਪਹਿਲਾਂ ਵਾਲੇ ਜਥੇਦਾਰਾਂ ਨੂੰ ਦੀਆਂ ਸੇਵਾਵਾਂ ਬਹਾਲ ਕੀਤੀਆਂ ਜਾਣ। ਧਾਮੀ ਹੁਣ ਇਸ ਮਸਲੇ ਤੇ ਕੀ ਕਰੂਗਾ? ਧਾਮੀ ਨੇ ਇਜਾਜ਼ਤ ਤਾਂ ਲੈ ਲਈ ਕਿ ਉਹ ਜੋ ਮਰਜ਼ੀ ਕਰੇ, ਅੰਤਰਿੰਗ ਕਮੇਟੀ ਉਹਦੇ ਰਾਹ 'ਚ ਕੋਈ ਰੋੜਾ ਨਹੀਂ ਅਟਕਾਊਗੀ। ਸਵਾਲ ਹੁਣ ਇਹ ਹੈ ਕਿ ਜੇ ਉਹ ਤਿੰਨੇ ਜਥੇਦਾਰਾਂ ਦੀ ਸੇਵਾਵਾਂ ਬਹਾਲ ਕਰਦਾ ਹੈ ਤਾਂ ਕੌਣ ਇਹ ਤੇ ਵਿਸ਼ਵਾਸ ਕਰੂਗਾ? ਪਹਿਲੀ ਗੱਲ ਤਾਂ ਇਹ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਤਾਂ ਮਸਲਾ ਹੀ ਕੱਢ ਦਿਓ, ਉਹ ਤਾਂ ਬਹੁਤ ਅੱਗੇ ਨਿਕਲ ਚੁੱਕਿਆ ਹੈ, ਉਹ ਇਹਨਾਂ ਦੇ ਕਿਸੇ ਵੀ ਗੱਲ 'ਚ ਆਉਣ ਵਾਲੇ ਨਹੀਂ। ਫਿਰ ਕੀ ਗਿਆਨੀ ਰਘਬੀਰ ਸਿੰਘ, ਜਿਨ੍ਹਾਂ ਨੂੰ ਇੰਨਾ ਅਪਮਾਨਿਤ ਕੀਤਾ ਗਿਆ ਹੈ, ਅੰਤਰਿੰਗ ਕਮੇਟੀ ਵੱਲੋਂ ਬੇਬੁਨਿਆਦ ਦੋਸ਼ ਲਾਏ ਗਏ ਨੇ, ਕੀ ਗਿਆਨੀ ਰਘਬੀਰ ਸਿੰਘ ਮੁੜ ਜਥੇਦਾਰੀ ਸੰਭਾਲ ਲੈਣਗੇ? ਬਿਲਕੁਲ ਨਹੀਂ।
ਪਰ ਧਾਮੀ ਦੀ ਕੋਸ਼ਿਸ਼ ਰਹੇਗੀ ਕਿ ਕਿਵੇਂ ਨਾ ਕਿਵੇਂ ਗਿਆਨੀ ਰਘਬੀਰ ਸਿੰਘ ਨੂੰ akaltakthsahib ਦਾ ਜਥੇਦਾਰ ਬਣਾਈਏ। ਗਿਆਨੀ ਸੁਲਤਾਨ ਸਿੰਘ ਧਾਮੀ ਉਹਦੇ ਕੋਲੇ ਗਿਆ, ਕਿਹਾ ਵੀ ਤੁਸੀਂ ਆਪਣੀਆਂ ਸੇਵਾਵਾਂ ਸੰਭਾਲੋ, ਤੁਹਾਨੂੰ ਅਸੀਂ ਮਤਾ ਪਾ ਕੇ ਪਹਿਲੇ ਮਤੇ ਰੱਦ ਕਰਕੇ ਤੁਹਾਨੂੰ ਜਥੇਦਾਰ ਨਿਯੁਕਤ ਕਰਦੇ ਹਾਂ। ਉਹ ਕਹਿੰਦਾ ਜੀ ਗਿਆਨੀ ਰਘਬੀਰ ਸਿੰਘ ਨਾਲ ਗੱਲ ਕਰ ਲਓ, ਜੇ ਗਿਆਨੀ ਰਘਬੀਰ ਸਿੰਘ ਮੰਨ ਜਾਂਦੇ ਨੇ ਤਾਂ ਮੈਂ ਵੀ ਮੰਨ ਜੂਗਾ, ਜੇ ਉਹ ਨਹੀਂ ਮੰਨਦੇ ਤਾਂ ਬਿਲਕੁਲ ਸਾਡੇ ਚੋਂ ਕੋਈ ਵੀ ਜਿਹੜਾ ਹੈ ਇਹ ਸੇਵਾ ਨਹੀਂ ਸੰਭਾਲ ਸਕੇਗਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੰਨ ਲਓ ਕਿ ਅੰਤਰਿੰਗ ਕਮੇਟੀ ਦਾ ਮਤਾ ਰੱਦ ਕਰਕੇ ਇਹਨਾਂ ਦੀਆਂ ਸੇਵਾਵਾਂ ਬਹਾਲ ਵੀ ਕਰ ਦਿੱਤੀਆਂ ਜਾਣ, ਕਿਹੜਾ ਐਸਾ ਜਥੇਦਾਰ ਹੈ ਜਿਹੜਾ ਮੁੜ ਕੇ ਜਥੇਦਾਰ ਦੀ ਜਿਹੜੀ ਹੈਗੀ ਹੈ ਗੱਦੀ ਤੇ ਬਿਰਾਜਮਾਨ ਹੋਊਗਾ? ਕਿਉਂ? ਕਿਉਂਕਿ ਜੋ ਜਥੇਦਾਰਾਂ ਤੇ ਦੋਸ਼ ਲਾ ਕੇ, ਬੇਬੁਨਿਆਦ ਦੋਸ਼ ਲਾ ਕੇ ਉਹਨਾਂ ਨੂੰ ਅਪਮਾਨਿਤ ਕੀਤਾ ਗਿਆ ਹੈ, ਕੀ ਉਹ ਅਪਮਾਨ ਵਾਪਸ ਆ ਜਾਊਗਾ? ਮੰਨ ਲੈਂਦੇ ਆ ਕਿ ਗਿਆਨੀ ਰਘਬੀਰ ਸਿੰਘ ਜਥੇਦਾਰ ਦੀ ਸੇਵਾ ਸੰਭਾਲ ਲੈਂਦੇ ਨੇ, ਗਿਆਨੀ ਸੁਲਤਾਨ ਸਿੰਘ ਵੀ ਸੰਭਾਲ ਲੈਂਦੇ ਨੇ, ਪਰ ਕੀ ਜੋ ਉਹਨਾਂ ਨੂੰ ਅਪਮਾਨਿਤ ਕੀਤਾ ਗਿਆ, ਜੋ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ, ਉਹ ਵਾਪਸ ਆ ਜਾਊ? ਜਥੇਦਾਰੀ ਤਾਂ ਵਾਪਸ ਆ ਜਾਊਗੀ, ਧਾਮੀ ਨੇ ਕਹਿਤਾ, ਅੰਤਰਿੰਗ ਕਮੇਟੀ ਨੇ ਕਹਿਤਾ ਜਥੇਦਾਰ ਬਣ ਜਾਣਗੇ, ਪਰ ਜੋ ਇਹਨਾਂ ਦੀ ਬੇਇੱਜ਼ਤੀ ਹੋਈ ਹੈ, ਜੋ ਦੁੱਕੀਆਂ ਤਿੱਕੀਆਂ ਨੇ ਅੰਤਰਿੰਗ ਕਮੇਟੀ ਵਾਲਿਆਂ ਨੇ ਇਹਨਾਂ ਨੂੰ ਅਪਮਾਨਿਤ ਕੀਤਾ ਹੈ, ਉਹ ਕਿਵੇਂ ਵਾਪਸ ਆਊਗਾ? ਉਹ ਨਹੀਂ ਆ ਸਕਦਾ। ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਵਿਦਵਾਨ ਨੇ, ਗੁਰਮਤਿ ਦੇ ਜਾਣੂ ਨੇ, ਇਹਨਾਂ ਨੂੰ ਵੀ ਪਤਾ ਹੈ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਫਿਰ ਧਾਮੀ ਅੱਗੇ ਆ ਗਿਆ ਇਹ ਸਵਾਲ ਕਿ ਹੁਣ ਉਹ ਕਿਵੇਂ ਹੱਲ ਕਰੂਗਾ ਇਹ ਮਸਲਾ। ਧਾਮੀ ਕੋਲੇ ਸਿਰਫ ਇੱਕੋ ਇੱਕ ਹੱਲ ਇਹ ਹੈ ਕਿ ਬਾਬੇ ਧੁੰਮੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸੰਤ ਸਮਾਜ ਨਾਲ ਬੈਠ ਕੇ ਗੱਲਬਾਤ ਕਰੇ ਕਿ ਇਹਦਾ ਹੱਲ ਕੀ ਹੋ ਸਕਦਾ ਹੈ। ਵਿਦਵਾਨਾਂ ਨੂੰ ਨਾਲ ਲਵੇ, ਇਹਦਾ ਖੋਪੜਾ ਤਾਂ ਪੁੱਠਾ ਹੈ, ਇਹ ਦਲਾਲੀ ਤਾਂ ਕਰ ਸਕਦਾ ਹੈ, ਦਿਮਾਗ ਨਹੀਂ ਕੰਮ ਕਰਦਾ। ਸਮੁੱਚੀਆਂ ਧਿਰਾਂ ਇਹੋ ਹੀ ਰਾਏ ਦੇਣਗੀਆਂ ਕਿ ਪਹਿਲਾਂ ਤਾਂ ਜਿਹੜੀ ਅੰਤਰਿੰਗ ਕਮੇਟੀ ਹੈ, ਜਿਹੜੀ ਕਤੀੜ ਇਕੱਠੀ ਕੀਤੀ ਹੈ, ਜਿਹਨਾਂ ਨੂੰ ਅਕਲ ਦਾ ਮੌਤ, ਜਿਨ੍ਹਾਂ ਨੇ ਬਾਈ ਹੱਥ ਜਿਹੜੇ ਮਤੇ ਪਾਏ ਨੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਪਾਇਆ, ਭਾਵੇਂ ਗਿਆਨੀ ਰਘਬੀਰ ਸਿੰਘ ਜੀ ਵਾਲਾ ਪਾਇਆ, ਚਾਹੇ ਇਹਨਾਂ ਨੂੰ ਹਟਾਉਣ ਵਾਲਾ ਪਾਇਆ ਤੇ ਚਾਹੇ ਨਵੇਂ ਨਿਯੁਕਤ ਕਰਨ ਵਾਲਾ ਪਾਇਆ, ਪਹਿਲਾਂ ਉਹ ਸਾਰੇ ਮਤੇ ਰੱਦ ਕਰਾਏ ਜਾਣ। ਕਰਨੇ ਕੀ ਹੈ, ਧਾਮੀ ਨੇ ਕਿਹਾ ਪਹਿਲਾਂ ਉਹ ਮਤੇ ਰੱਦ ਕੀਤੇ ਜਾਣ ਵੀ ਜੋ ਇਹਨਾਂ ਨੇ ਬਕਵਾਸ ਮਾਰਿਆ ਉਹ ਬਿਲਕੁਲ ਹੀ ਬਕਵਾਸ ਸੀ।
ਤੇ ਨੋਟ ਦਿੱਤਾ ਜਾਵੇ ਕਿ ਅਸੀਂ ਆਪਣੇ ਸਨਮਾਨਿਤ ਜਥੇਦਾਰ ਤੋਂ ਮਾਫੀ ਮੰਗਦੇ ਹਾਂ, ਖਿਮਾ ਜਾਚਨਾ ਕਰਦੇ ਹਾਂ। ਪਰ ਸੇਵਾ ਉਹ ਫਿਰ ਵੀ ਨਹੀਂ ਸੰਭਾਲਣਗੇ। ਕਿਉਂ ਕਿ ਸਮੁੱਚਾ ਸਿੱਖ ਪੰਥ ਇਹੋ ਜਿਹੀ ਜਥੇਦਾਰੀ ਨਹੀਂ ਚਾਹੁੰਦਾ ਜਿਹਦੇ ਵਿੱਚ ਕਿਸੇ ਦੀ ਇੱਜ਼ਤ ਨਾ ਹੋਵੇ। ਸਵਾਲ ਆ ਗਿਆ ਗਿਆਨੀ ਕਿਰਪਾਲ ਸਿੰਘ ਗੜਗੱਜ ਦਾ। ਹੁਣ ਉਹ ਕੀ ਕਰਨਗੇ, ਉਹਨਾਂ ਦਾ ਰੋਲ ਕੀ ਹੋਏਗਾ? ਉਹ ਦੇਖ ਚੁੱਕੇ ਨੇ, ਪਰ ਉਹ ਛੇਤੀ ਕੀਤਿਆਂ ਜਿਸ ਮਿਸ਼ਨ ਲਈ ਉਹਨਾਂ ਨੂੰ ਭੇਜਿਆ ਸੀ ਉਹ ਮਿਸ਼ਨ ਨੂੰ ਆਰੰਭ ਕਰਨ ਤੋਂ ਪਹਿਲਾਂ ਸੌ ਵਾਰ ਸੋਚਣਗੇ, ਕਿਉਂਕਿ ਉਹ ਹਾਲ ਦੇਖ ਚੁੱਕੇ ਨੇ। ਜਿਹੜੇ ਜਥੇਦਾਰਾਂ ਨੂੰ ਸੈਂਕੜਿਆਂ ਦੀ ਗਿਣਤੀ 'ਚ ਦਸਤਾਰਾਂ ਮਿਲਦੀਆਂ ਸੀ, ਉਹ ਘਰ ਘਰ ਜਾ ਕੇ ਦਸਤਾਰਾਂ ਮੰਗੀਆਂ, ਉਹਨਾਂ ਨੂੰ ਮਹਿਸੂਸ ਹੋਇਆ ਕਿ ਸਿੱਖ ਕੌਮ ਮੈਨੂੰ ਪ੍ਰਵਾਨ ਨਹੀਂ ਕਰ ਰਹੀ। ਮੰਨ ਲਓ ਕਿ ਜੇ ਐਸਾ ਹੋ ਵੀ ਜਾਂਦਾ ਹੈ, ਸੁਖਬੀਰ ਵੀ ਮਿੰਨਤਾਂ ਕਰੇ, ਧਾਮੀ ਵੀ ਮਿੰਨਤਾਂ ਕਰੇ, ਅੰਤਰਿੰਗ ਕਮੇਟੀ ਵੀ ਮਿੰਨਤਾਂ ਕਰੇ, ਮਾਫੀਆਂ ਮੰਗੇ ਕਿ ਜਥੇਦਾਰ ਜੀ ਸੇਵਾ ਸੰਭਾਲੋ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤਾਂ ਹੁਣ ਇਸ ਇਹਨਾਂ ਦੇ ਚੱਕਰ ਵਿੱਚੋਂ ਨਿਕਲ ਕੇ ਉਹ ਤਾਂ ਬਹੁਤ ਵੱਡੀ ਜਗ੍ਹਾ ਤੇ ਪਹੁੰਚ ਚੁੱਕਿਆ। ਕੀ ਹੋਏਗਾ? ਮੰਨ ਲੈਂਦੇ ਹਾਂ ਗਿਆਨੀ ਰਘਬੀਰ ਸਿੰਘ akaltakthsahib ਦੇ ਜਥੇਦਾਰ ਬਣ ਜਾਂਦੇ ਨੇ, ਗਿਆਨੀ ਸੁਲਤਾਨ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਬਣ ਜਾਂਦੇ ਨੇ, ਫਿਰ ਗਿਆਨੀ ਕੁਲਦੀਪ ਸਿੰਘ, ਕਿਉਂਕਿ ਬਾਬਾ ਟੇਕ ਸਿੰਘ ਧਨੌਲਾ ਉਹਦੀ ਤਾਂ ਫੱਟੀ ਅਸੀਂ ਪਹਿਲਾਂ ਹੀ ਪੋਚਤੀ ਸੀ, ਸਾਡੇ ਚੈਨਲ ਨੇ ਸਭ ਤੋਂ ਪਹਿਲਾਂ ਉਹਦੀ ਫੱਟੀ ਪੋਚੀ ਸੀ, ਇਹਦੀਆਂ ਕਰਤੂਤਾਂ ਦੱਸੀਆਂ ਸੀਆਂ, ਇਸ ਕਰਕੇ ਉਹਨੂੰ ਤਾਂ ਕੋਈ ਜਥੇਦਾਰ ਬਣਾਊਗਾ ਹੀ ਨਹੀਂ। ਹੁਣ ਰਹਿ ਗਏ ਗਿਆਨੀ ਕੁਲਦੀਪ ਸਿੰਘ। ਇਹ ਹੋ ਸਕਦਾ ਹੈ ਕਿ ਗਿਆਨੀ ਕੁਲਦੀਪ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਜਾ ਸਕਦਾ ਹੈ, ਜੇ ਇਹ ਜਥੇਦਾਰ ਮੰਨ ਜਾਣ, ਕਿਸੇ ਵੀ ਕੀਮਤ ਤੇ ਮੰਨ ਜਾਣ। ਲੱਗਦਾ ਨਹੀਂ ਕਿ ਕਿਵੇਂ ਮੰਨਣਗੇ। ਇਹ ਹੋ ਸਕਦਾ ਹੈ ਕਿ ਸੰਤ ਸਮਾਜ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਪੰਥਕ ਵਿਦਵਾਨ ਇਹ ਰਾਏ ਦੇਣ ਕਿ ਜੀ ਇੱਕ ਵਾਰ ਤੁਸੀਂ ਅਹੁਦੇ ਤੇ ਬਿਰਾਜਮਾਨ ਹੋਵੋ, ਫਿਰ ਬੇਸ਼ੱਕ ਇੱਕ ਦਿਨ ਵੀ ਨਾ ਰਹੋ ਤੇ ਤੁਹਾਨੂੰ ਤੁਹਾਡੀ ਵਿਦਾਇਗੀ ਜੋ ਹੈ ਉਹ ਸਤਿਕਾਰ ਸਹਿਤ ਕੀਤੀ ਜਾਊਗੀ। ਹੋ ਸਕਦਾ ਹੈ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਇਹ ਮੰਨ ਜਾਣ, ਅੰਤਰਿੰਗ ਕਮੇਟੀ ਤੋਂ ਨੱਕ ਨਾਲ ਲਕੀਰਾਂ ਕਢਾਈਆਂ ਜਾਣ ਪਹਿਲਾਂ, ਫੇਰ ਜਾ ਕੇ ਗੱਲ ਸਿਰੇ ਚੜ੍ਹ ਸਕਦੀ ਹੈ। ਕੋਈ ਸੰਭਾਵਨਾ ਨਹੀਂ, ਪਰ ਇਹ ਲੋਕ ਚਾਹੇ ਅੰਤਰਿੰਗ ਕਮੇਟੀ ਹੈ ਚਾਹੇ ਹਰਜਿੰਦਰ ਸਿੰਘ ਧਾਮੀ ਹੈ, ਇੱਕ ਕਹਾਵਤ ਹੁੰਦੀ ਹੈ ਨਾ ਵੀ ਇਹ ਥੁੱਕ ਕੇ ਚੱਟਣਾ। ਹੁਣ ਤਾਂ ਇਹ ਥੁੱਕ ਕੇ ਚੱਟਣ ਤੋਂ ਵੀ ਮੈਨੂੰ ਕਿਸੇ ਮੇਰੇ ਦੋਸਤ ਨੇ ਕਿਹਾ ਕਿ ਹੁਣ ਤਾਂ ਇਹ ਜੇ ਸੁਖਬੀਰ ਬਾਦਲ ਨੇ ਕਹਿਤਾ ਥੁੱਕ ਕੇ ਚੱਟਣਾ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਇਹ ਤਾਂ ਕਿਸੇ ਦਾ ਸਿਣਕਿਆ ਹੋਇਆ ਵੀ ਚੱਟ ਸਕਦੇ ਨੇ। ਇਹ ਸਿਣਕਿਆ ਹੋਇਆ ਚੱਟਣਾ ਪਊਗਾ ਅੰਤਰਿੰਗ ਕਮੇਟੀ ਨੂੰ, ਇਹ ਸਿਣਕਿਆ ਹੋਇਆ ਚੱਟਣਾ ਪਊਗਾ ਰਘੁਜੀਤ ਸਿੰਘ ਵਿਰਕ ਨੂੰ, ਜਿਹੜਾ ਨੇ ਕੋਝੀਆਂ ਚਾਲਾਂ ਚੱਲੀਆਂ ਨੇ, ਮਾਫੀਆਂ ਮੰਗਣੀਆਂ ਪੈਣਗੀਆਂ, ਫੇਰ ਜਾ ਕੇ ਕੋਈ ਗੱਲ ਬਣ ਸਕਦੀ ਹੈ। ਨਹੀਂ ਹਰਜਿੰਦਰ ਸਿੰਘ ਧਾਮੀ, ਤੇਰੀਆਂ ਜਿਹੜੀਆਂ ਚਾਲਾਂ ਨਹੀਂ ਚੱਲਣੀਆਂ, ਨਹੀਂ ਕਿਸੇ ਕੰਮ ਆਉਣੀਆਂ, ਕਿਉਂਕਿ ਬਜਟ ਅਜਲਾਸ ਦੇ ਵਿੱਚ ਕਿਸੇ ਨਾ ਕਿਸੇ ਦੀ ਜ਼ਮੀਰ ਤਾਂ ਜਾਗੂਗੀ। ਜੇ ਅੰਤਰਿੰਗ ਕਮੇਟੀ ਵਾਲੇ ਗਿਆਰਾਂ ਬੰਦਿਆਂ ਦੀ ਗੈਰਤ ਮਰ ਚੁੱਕੀ ਹੈ, ਉਹਨਾਂ ਦੀ ਅਣਖ ਮਰ ਚੁੱਕੀ ਹੈ, ਤੇ ਉਹਨਾਂ ਨੂੰ ਲਿਖ ਕੇ ਵੀ ਦਿੱਤਾ ਜਾ ਚੁੱਕਾ ਹੈ ਵੀ ਤੁਹਾਡੀ ਗੈਰਤ ਮਰ ਚੁੱਕੀ ਹੈ, ਉਹ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਕੁਛ ਤਾਂ ਕਹਿਣਗੇ ਵੀ ਸ਼ਰਮ ਕਰੋ, ਤੁਸੀਂ ਲੈਣਾ ਕੀ ਹੈ, ਤੁਹਾਡੀ ਮਿਆਦ ਖਤਮ ਹੋਣ ਵਾਲੀ ਹੈ, ਦੋ ਤਿੰਨ ਮਹੀਨੇ ਸਾਰੇ ਰਹਿ ਗਏ, ਇਲੈਕਸ਼ਨ ਹੋ ਜਾਣੇ, ਤੁਸੀਂ ਗਏ ਮੁੜ ਕੇ ਤੁਹਾਡੀ ਜਿੱਤ ਨਹੀਂ ਸਕੋਗੇ। ਜੇ ਕਿਸੇ ਦੀ ਜ਼ਮੀਰ ਜਾਗ ਪਈ, ਥੋੜਾ ਬਹੁਤਾ ਫਰਕ ਪਿਆ, ਪਰ ਬਜਟ ਇਜਲਾਸ ਦੇ ਵਿੱਚ ਅਜੇ ਕੋਈ ਪਤਾ ਨਹੀਂ ਕੀ ਹੋਊਗਾ, ਕਿੰਨਿਆਂ ਬੰਦਿਆਂ ਦੀ ਜ਼ਮੀਰ ਜਾਗਦੀ ਹੈ, ਕਿਹੜੇ ਬੰਦੇ ਕਿੱਧਰ ਜਾਂਦੇ ਕਿੱਧਰ ਨਹੀਂ। ਇਹ ਹੁਣ ਨਿਰਭਰ ਕਰਦਾ ਹੈ ਤੁਹਾਡੀ ਅੰਤਰਿੰਗ ਕਮੇਟੀ ਨੂੰ ਨੱਕ ਦੀਆਂ ਲਕੀਰਾਂ ਕਢਾਈਆਂ ਜਾਣ। ਇਹ ਨਹੀਂ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਉਹ ਤਾਂ ਨਹੀਂ ਬਣੂਗਾ, ਪਰ ਉਹਦੇ ਜੋ ਮਤੇ ਪਾਏ ਗਏ ਨੇ, ਅਪਮਾਨ ਤੇ ਸ਼ਬਦ ਜੋ ਵਰਤੇ ਗਏ ਨੇ, ਰੋਜੀ ਬਰਕੰਦੀ, ਉਹ ਬੰਟੀ ਰਮਾਣਾ, ਪਰਮਜੀਤ ਸਰਨਾ, ਹੋਰ ਕਿਹੜੇ, ਚਲੋ ਬਲਟੋਹੇ ਨੂੰ ਛੱਡੋ, ਉਹ ਤਾਂ ਹੁਣ ਮੈਂਟਲ ਹੋ ਚੁੱਕਿਆ ਹੈ। ਇਹ ਸਾਰੇ ਇਹ ਸਾਰੇ ਲਿਖ ਕੇ ਦੇਣ ਕਿ ਅਸੀਂ ਬੇਬੁਨਿਆਦ ਦੋਸ਼ ਲਾਏ, ਤੇ ਨਹੀਂ ਕੋਈ ਵੀ ਜਥੇਦਾਰ ਨਹੀਂ ਆਏਗਾ, ਨਹੀਂ ਅਹੁਦਾ ਸੰਭਾਲੇਗਾ। ਧਾਮੀ, ਸੁਖਬੀਰ ਬਾਦਲ, ਕੋਈ ਤੁਹਾਡੇ ਤੇ ਵਿਸ਼ਵਾਸ ਨਹੀਂ ਕਰੇਗਾ। ਹਾਂ, ਅਸੀਂ ਪੰਜ ਮੈਂਬਰੀ ਕਮੇਟੀ ਨੂੰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਪੰਜ ਮੈਂਬਰੀ ਕਮੇਟੀ ਹੁਣ ਤੱਕ ਅਡੋਲ ਰਹੀ ਹੈ, ਗੁਰੂ ਮਹਾਰਾਜ ਦਾ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਹੈ, ਇਹਨਾਂ ਕੋਲੇ ਕੋਈ ਹੋਰ ਹਥਿਆਰ ਰਹਿਣਾ ਹੀ ਨਹੀਂ ਤੁਹਾਡੇ ਅੰਦਰ ਘੁਸਪੈਠ ਕਰਨ ਦਾ। ਉੜਦੀ ਜਿਹੀ ਖਬਰ ਆਈ ਸੀ ਕਿ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੂੰ ਕਿ ਤੁਸੀਂ ਆ ਕੇ ਆਪਣੀ ਪ੍ਰਧਾਨਗੀ ਸੰਭਾਲੋ। ਕਿਉਂ ਭਾਈ, ਕਿਉਂ? ਤੁਸੀਂ ਅਰਦਾਸ ਕੀਤੀ ਆ ਪੰਜ ਮੈਂਬਰੀ ਕਮੇਟੀ ਨੇ, ਤੁਸੀਂ ਆਪਦਾ ਮੁਖੀ ਧਾਮੀ ਨੂੰ ਕਿਉਂ ਬਣਾਓਗੇ? ਉਸ ਧਾਮੀ ਨੂੰ ਬਣਾਓਗੇ ਜਿਹਨੇ ਪਹਿਲਾਂ ਤੁਹਾਡੇ ਨਾਲ ਗੱਦਾਰੀ ਕੀਤੀ ਹੈ, ਅਕਾਲ ਤਖਤ ਦੇ ਭਗੌੜੇ ਨੂੰ ਬਣਾਓਗੇ? ਇਹਦੇ ਕਿਹੜੇ ਕਿਹੜੇ ਕਿੱਥੇ ਕਿੱਥੇ ਭਗੌੜਾ ਹੈ ਗਿਣ ਗਿਣ ਕੇ ਦੱਸਾਂ, ਤੁਸੀਂ ਸਾਰੇ ਜਾਣਦੇ ਹੋ। ਪੰਜ ਮੈਂਬਰੀ ਕਮੇਟੀ ਨੂੰ ਵੀ ਬੇਨਤੀ ਹੈ, ਉਹ ਪੰਜ ਮੈਂਬਰੀ ਹੀ ਰਹੇ, ਧਾਮੀ ਨੂੰ ਨੇੜੇ ਨਾ ਫਟਕਣ ਦਿਓ ਜੇ ਚੰਗੇ ਰਹਿਣਾ।
ਨਹੀਂ ਤਾਂ ਇਹ ਘੁਸਪੈਠੀਆ, ਇਹ ਬਾਦਲਾਂ ਦਾ ਜਿਹੜਾ ਗੋਲਾ ਤੁਹਾਡੇ ਰਾਹ ਵਿੱਚ ਕੰਡੇ ਬੀਜੂਗਾ, ਬਚ ਕੇ ਰਹੋ। ਕਿਉਂ ਤੁਸੀਂ ਮੁਖੀ ਬਣਾਉਂਦੇ ਹੋ ਭਾਈ? ਮੰਨ ਲੈਂਦੇ ਕਿ ਦੋ ਬਾਦਲ ਧੜੇ ਚੋਂ ਆਏ ਨੇ, ਜੋ ਜਿਹੜੇ ਸੁਧਾਰ ਲਹਿਰ ਵਾਲੇ ਚੋਂ ਆਏ ਨੇ, ਪਰ ਬੀਬਾ ਸਤਵੰਤ ਕੌਰ ਤਾਂ ਨਹੀਂ ਕਿਸੇ ਧੜੇ ਚੋਂ ਆਈ, ਉਹ ਤਾਂ ਨਿਊਟਰਲ ਹੈ, ਉਹਦਾ ਬਹੁਤ ਉੱਚ ਸਥਾਨ ਹੈ। ਉਹ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਹੈ, ਚੰਗੀ ਪੜ੍ਹੀ ਲਿਖੀ ਹੈ, ਤੁਸੀਂ ਉਹਨੂੰ ਮੁਖੀ ਬਣਾ ਲਓ। ਸਾਂਝੀ ਹੈ, ਜੇ ਥੋੜਾ ਬਹੁਤਾ ਤੁਹਾਨੂੰ ਐ ਵੀ ਵੀ ਆਹ ਧੜਾ ਆਹ ਧੜਾ। ਪੰਜ ਮੈਂਬਰੀ ਕਮੇਟੀ ਨੇ ਅਰਦਾਸ ਕੀਤੀ ਹੈ, ਪੰਜ ਮੈਂਬਰੀ ਕਮੇਟੀ ਤੇ ਹੀ ਸਿੱਖ ਕੌਮ ਵਿਸ਼ਵਾਸ ਕਰਦੀ ਹੈ, ਸਿੱਖ ਪੰਥ ਵਿਸ਼ਵਾਸ ਕਰਦਾ ਹੈ। ਜੇ ਧਾਮੀ ਨੂੰ ਨੇੜੇ ਲਾ ਲਿਆ, ਕਿਉਂ ਪ੍ਰਧਾਨਗੀ ਦਿੰਦੇ ਹੋ? ਕੌਣ ਹੁੰਦਾ ਪ੍ਰਧਾਨਗੀ? ਕਿਉਂ ਛੱਡ ਕੇ ਗਿਆ ਸੀ ਉਹ? ਪੰਜ ਮੈਂਬਰੀ ਕਮੇਟੀ ਨੋਟ ਕਰੇ, ਜੇ ਧਾਮੀ ਨੂੰ ਨੇੜੇ ਲਾ ਲਿਆ ਤੁਹਾਡਾ ਸਤਿਕਾਰ ਵੀ ਘਟ ਜਾਣਾ। ਦੂਜੀ ਗੱਲ ਇਹ, ਤੁਸੀਂ ਕਹਿ ਤਾਂ ਦਿੱਤਾ ਬਲਵਿੰਦਰ ਸਿੰਘ ਭੁੱਲਰ ਨੂੰ ਏਕਤਾ ਲਈ ਤਿਆਰ ਹੋ, ਉਹ ਤਾਂ ਮਿੰਨਤਾਂ ਕਰਦੇ ਫਿਰਦੇ ਨੇ, ਉਹ ਤਾਂ ਗੰਦ ਪਾਉਣ ਨੂੰ ਆਉਣ ਨੂੰ ਤਿਆਰ ਨੇ ਸਾਰੇ। ਪੰਜ ਮੈਂਬਰੀ ਕਮੇਟੀ ਦੇ ਰਾਹ ਵਿੱਚ ਹੁਣ ਕੰਡੇ ਨਹੀਂ ਬੀਜਣਗੇ ਇਹ। ਜਿਹੜਾ ਨਾ ਇਜ਼ਰਾਈਲ ਵਾਲੀਆਂ ਫੌਜਾਂ ਦੇ ਰਾਹ 'ਚ ਗਾਜ਼ਾ ਵਾਲਿਆਂ ਨੇ, ਫਲਸਤੀਨੀਆਂ ਨੇ ਮਾਈਨਾਂ ਵਿਛਾਈਆਂ ਸੀਆਂ, ਇਹ ਤੁਹਾਡੇ ਰਾਹ ਵਿੱਚੋਂ ਮਾਈਨਾਂ ਵਿਛਾਉਣਗੇ, ਕਿਉਂਕਿ ਇਹਨਾਂ ਨੂੰ ਸੁੱਝ ਕੁਛ ਨਹੀਂ ਰਿਹਾ। ਇਹ ਕੋਈ ਵੀ ਘਟੀਆ ਤੋਂ ਘਟੀਆ ਹਰਕਤ ਕਰ ਸਕਦੇ ਨੇ। ਬਾਦਲ ਕੇ ਇਹਨਾਂ ਦੀ ਅੰਤਰਿੰਗ ਕਮੇਟੀ, ਇਹਨਾਂ ਦੀ ਕੋਰ ਕਮੇਟੀ, ਇਹਨਾਂ ਦੀ ਸ਼ੋਰ ਕਮੇਟੀ ਭੁੰਦੜ ਦੀ, ਨਾ ਬਲਵਿੰਦਰ ਭੁੰਦੜ ਤੇ ਭਰੋਸਾ ਕਰੋ, ਨਾ ਧਾਮੀ ਤੇ ਭਰੋਸਾ ਕਰੋ। ਇਹਨਾਂ ਨੂੰ ਕਰਦਾ ਰਹਿਣ ਦਿਓ ਆਪਦਾ ਕੰਮ, ਇਹ ਆਪਦੇ ਬਚਾਅ ਲਈ ਕਰ ਰਹੇ ਨੇ, ਤੁਹਾਡੇ ਲਈ ਨਹੀਂ, ਕੌਮ ਦੇ ਭਲੇ ਲਈ ਕਰ ਰਹੇ। ਇਸ ਕਰਕੇ ਪੰਜ ਮੈਂਬਰੀ ਕਮੇਟੀ ਨੂੰ ਪੁਰਜੋਰ ਅਪੀਲ ਹੈ ਕਿ ਧਾਮੀ ਨੂੰ ਨੇੜੇ ਨਾ ਫਟਕਣ ਦਿੱਤਾ ਜਾਵੇ, ਭੁੰਦੜ ਨੂੰ ਨੇੜੇ ਨਾ ਫਟਕਣ ਦਿੱਤਾ ਜਾਵੇ। ਕਿਉਂ ਬਈ ਤੁਸੀਂ ਕਿਉਂ ਕਿਹਾ, ਕੀ ਕਹਿਣ ਦੀ ਲੋੜ ਸੀ ਵੀ ਸਾਥੋਂ ਆ ਕੇ ਪਰਚੀਆਂ ਲੈ ਜਾਓ, ਕਾਪੀਆਂ ਲੈ ਜਾਓ ਭਰਤੀ ਵਾਲੀਆਂ। ਮੰਨ ਲਓ ਕਿ ਉਹ ਉੱਥੋਂ ਤੋਂ ਲਿਜਾ ਕੇ ਜੇ ਉਹਨਾਂ ਨੇ ਬੋਗਸ ਭਰਤੀ ਕਰਕੇ ਫੇਰ ਮੱਥੇ ਮਾਰੀ। ਇੱਕ ਇੱਕ ਗੱਲ ਦਾ ਧਿਆਨ ਰੱਖੋ ਪੰਜ ਮੈਂਬਰੀ ਕਮੇਟੀ ਵਾਲਿਓ। ਜੇ ਤਖਤ ਸਾਹਿਬ ਤੋਂ ਇਹ ਕਿਹਾ ਸੀ ਕਿ ਪੰਥਕ ਏਕਤਾ, ਅਕਾਲੀ ਦਲ ਦੀ ਏਕਤਾ ਲਈ ਨਵੀਂ ਭਰਤੀ ਵਾਸਤੇ ਤੁਹਾਨੂੰ ਬਣਾਇਆ ਸੀ ਸੱਤ ਮੈਂਬਰੀ ਕਮੇਟੀ ਨੂੰ, ਤਾਂ ਨਾਲ ਇਹ ਵੀ ਕਿਹਾ ਸੀ ਕਿ ਮੌਜੂਦਾ ਲੀਡਰਸ਼ਿਪ ਸੁਖਬੀਰ, cheema, ਭੂੰਦੜ, ਇਹ ਸਾਰਾ ਟੋਲਾ, ਇਹਨਾਂ ਦੀ ਲੀਡਰਸ਼ਿਪ ਨੂੰ ਰੱਦ ਕੀਤਾ ਸੀ। ਤੇ ਤੁਸੀਂ ਕਿਉਂ ਨੇੜੇ ਲਾਉਂਦੇ ਹੋ? ਜੇ ਤੁਸੀਂ ਇਹਨਾਂ ਨੂੰ ਨੇੜੇ ਲਾਉਂਗੇ, ਚਾਹੇ ਉਹ ਧਾਮੀ ਹੈ, ਧਾਮੀ ਵੀ ਤਾਂ ਉਹਨਾਂ ਦੀ ਹੈ, ਜੇ ਇਹਨਾਂ ਨੂੰ ਨੇੜੇ ਲਾਉਂਗੇ ਤਾਂ ਤੁਸੀਂ ਵੀ ਅਕਾਲ ਤਖਤ ਦੇ ਭਗੌੜੇ ਹੋਵੋਗੇ। ਇਹ ਮੈਂ ਪੰਜ ਮੈਂਬਰੀ ਕਮੇਟੀ ਨੂੰ ਕਹਿ ਰਿਹਾ, ਜੋ ਕਿ ਸਾਡੇ ਸਾਰਿਆਂ ਵਾਸਤੇ ਸਤਿਕਾਰਯੋਗ ਹੈ। ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੋਵੇਗਾ।
Dard e quam, dard e qaum, dard
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।